ਅੰਕਲ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਆ ਗਏ?
ਹਾਂਜੀ।
ਤੇ ਅੱਜ ਦੋ ਜਣੇ ਹੀ ਜੇ?
ਬਾਕੀ ਨਿਆਣੇ ਉਹ ਰੱਖੜੀ ਰੁੱਖੜੀ ਬੰਨਣ ਗਏ ਆਪਣੇ ਨਾਨਕੇ।
ਅੱਛਾ, ਚਲੋ ਆ ਜਾਓ ਫਿਰ, ਅੰਦਰ ਹੀ ਆ ਜਾਓ, ਏਸੀ ਵਾਲੇ ਅੰਦਰ ਹੀ ਇੱਥੋਂ ਬਹਿ ਜਾਂਦੇ।
ਹਾਂਜੀ।
ਆ ਜਾਓ। ਅੱਛਾ, ਰੱਖੜੀ ਬੰਨ੍ਹਣ ਗਏ? ਚਲੋ ਇੱਥੇ ਬਹਿ ਜਾਓ ਫਿਰ ਤੁਸੀਂ।
ਹਾਂਜੀ। ਹਾਂਜੀ।
ਬਹਿ ਜਾਓ, ਮੈਂ ਇੱਥੇ ਬਹਿ ਜਾਣਾ।
ਹਾਂਜੀ।
ਹੋਰ ਠੀਕ ਠਾਕ? ਕਹਾਂ ਬੰਨ੍ਹ ਲਈ ਰੱਖੜੀ?
ਹਾਂਜੀ, ਠੀਕ ਹੈ। ਹਾਂਜੀ, ਅਸੀਂ ਬੰਨ੍ਹ ਆਏ ਕੱਲ।
ਅੱਛਾ ਅੱਛਾ ਅੱਛਾ, ਠੀਕ ਆ।
ਹਾਂਜੀ।
ਤੇ ਹੋਰ ਠੀਕ ਠਾਕ ਸਾਰੇ?
ਹਾਂਜੀ।
ਭੈਣ ਭਰਾ ਠੀਕ ਠਾਕ ਆ ਜਿਨ੍ਹਾਂ ਨੂੰ ਰੱਖੜੀ ਬੱਧੀ?
ਹਾਂਜੀ ਹਾਂਜੀ। ਹਾਂਜੀ।
ਠੀਕ, ਚਲੋ ਵਧੀਆ ਵਧੀਆ, ਬਹੁਤ ਵਧੀਆ।
ਹਾਂਜੀ।
ਤੇ ਬਾਕੀ ਅੱਛਾ ਰੱਖੜੀ ਬੰਨਣ ਗਏ?
ਬਾਕੀ ਸਾਰੇ ਰੱਖੜੀ ਬੰਨਣ ਗਏ।
ਠੀਕ ਆ। ਦਿਮਾਗ ਫਰੈਸ਼ ਆ?
ਫਰੈਸ਼।
ਇੱਥੇ ਹੀ ਆ ਨਾ ਦਿਮਾਗ?
ਇੱਥੇ।
ਇਹ ਤਾਂ ਨਹੀਂ ਕਿਤੇ ਵੀ ਅਸੀਂ ਵੀ ਜਾਣਾ ਹੈ ਨਾਨਕੇ?
ਨਹੀਂ ਨਹੀਂ।
ਜਾਏ ਜੇ?
ਹਾਂਜੀ, ਅਸੀਂ ਜਾਣੇ ਕੱਲ।
ਚਲੋ ਵਧੀਆ ਵਧੀਆ ਵਧੀਆ।
ਹਾਂਜੀ।
ਤੇ ਆਪਾਂ ਆ ਇੱਕ ਇੱਕ ਛੁੱਟੀ ਕੀਤੀ ਸੀ ਵਿੱਚ।
ਹਾਂਜੀ।
ਪਹਿਲਾਂ ਆਪਾਂ ਸਿੱਖਿਆ ਸੀ ਵੀ ਜ਼ਿੰਦਗੀ ਜੀਣ ਦੇ ਆਸਾਨ ਤਰੀਕੇ, ਵੀ ਜ਼ਿੰਦਗੀ 'ਚ ਅਸੀਂ ਖੁਸ਼ ਕਿਵੇਂ ਰਹਿ ਸਕਦੇ ਹਾਂ।
ਹਾਂਜੀ। ਹੂੰ ਹੂੰ।
ਤੇ ਅੱਜ ਤੁਸੀਂ ਦੱਸੋ ਜੇ ਕੋਈ ਤੁਹਾਡੇ ਦਿਮਾਗ 'ਚ ਸਵਾਲ ਹੈਗਾ ਵੀ ਆਪਾਂ ਆਹ ਪੁੱਛਣਾ, ਜਾਂ ਤੁਹਾਨੂੰ ਕਿਸੇ ਸਕੂਲ ਵਿੱਚ ਹੋਇਆ ਹੋਵੇ ਵੀ ਯਾਰ ਆਹ ਮਤਲਬ ਪੁੱਛਣਾ ਵਾ, ਹੈ ਕਿ ਨਹੀਂ?
ਹਾਂਜੀ।
ਕਈ ਸਵਾਲ ਇਹੋ ਜਿਹੇ ਹੁੰਦੇ ਆ ਵੀ ਹਾਂ ਆਪਾਂ ਉਹਨਾਂ ਤੋਂ ਜਾਵਾਂਗੇ ਤੇ ਅੰਕਲ ਹੋਣਾ ਤੋਂ ਕਲੀਅਰ ਕਰ ਲਾਂਗੇ ਇਸ ਚੀਜ਼ ਬਾਰੇ।
ਹਾਂਜੀ।
ਹੈ ਕੋਈ ਤੁਹਾਡੇ?
ਹਾਂਜੀ, ਪੁੱਛਣਾ।
ਕੀ?
ਅੰਕਲ ਜੀ, ਇਹ ਪੁੱਛਣਾ ਕਿ ਜਿੱਦਾਂ ਸਾਰੇ ਕਹਿੰਦੇ ਕਿ ਆਪਣੀ ਜ਼ਿੰਦਗੀ ਦੇ ਵਿੱਚ ਡਿਸਪਲਿਨ ਬੜਾ ਜ਼ਰੂਰੀ ਆ, ਹੋਣਾ ਚਾਹੀਦਾ ਹਰ ਕਿਸੇ ਦੀ ਜ਼ਿੰਦਗੀ 'ਚ, ਤੇ ਉਹਨੂੰ ਆਪਣਾ ਆਪਣੀ ਜ਼ਿੰਦਗੀ 'ਚ ਆਪਾਂ ਕਿੱਦਾਂ ਲਿਆ ਸਕਦੇ ਆ?
ਹਾਂ, ਗੁੱਡ, ਵੈਰੀ ਗੁੱਡ।
ਹਾਂਜੀ।
ਜਿਹੜਾ ਡਿਸਪਲਿਨ ਹੈ ਨਾ, ਇਹ ਜ਼ਿੰਦਗੀ 'ਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ।
ਹਾਂਜੀ। ਹਾਂਜੀ।
ਪਰ ਜਿਵੇਂ ਹੁਣ ਬੱਚੇ ਬੱਚੇ ਤੋਂ ਹੀ ਚਾਹੀਦਾ ਵਾ, ਮਾਂ ਪਿਓ ਮਤਲਬ ਉਹਨੂੰ ਇੰਨਾ ਚਾਹੀਦਾ ਵੀ ਬੱਚਿਆਂ ਨੂੰ ਸਮਝਾਉਣਾ। ਜਿਸ ਤਰ੍ਹਾਂ ਹੁਣ ਬੱਚੇ ਆਏ ਨਾ ਸਕੂਲੋਂ, ਕਈ ਵਾਰ ਮੈਂ ਵੇਖਿਆ ਬੂਟ ਲਾਉਣੇ ਆ, ਇੱਕ ਬੂਟ ਮੰਜੇ ਥੱਲੇ ਵੜ ਜਾਂਦਾ ਤੇ ਇੱਕ ਇੱਧਰ, ਉਹ ਸਵੇਰੇ ਲੱਭਦੇ ਆ ਜਦੋਂ ਆਪਾਂ ਜਾਣਾ ਹੁੰਦਾ ਵਾ ਸਕੂਲ।
ਹਾਂਜੀ। ਹਾਂਜੀ।
ਇਹ ਵੀ ਇੱਕ ਡਿਸਪਲਿਨ ਆ।
ਹਾਂਜੀ।
ਆਓ ਆਪਣੇ ਬੂਟ ਲਾਓ, ਜਰਾਬਾਂ ਲਾਓ, ਜੇ ਜਰਾਬਾਂ ਧੋਣ ਵਾਲੀਆਂ ਤੇ ਧੋ ਲਓ, ਜੇ ਨਹੀਂ ਤੇ ਸੁੱਕ ਧੁੱਪੇ ਰੱਖੋ, ਤੇ ਫਿਰ ਧੁੱਪੋਂ ਸ਼ਾਮ ਨੂੰ ਚੁੱਕ ਲਓ, ਜਿੱਥੋਂ ਤੁਹਾਨੂੰ ਸਵੇਰੇ ਕੋਈ ਮੁਸ਼ਕਲ ਨਾ ਆਵੇ ਚੁੱਕਣ 'ਚ।
ਹਾਂਜੀ। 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 ਹਾਂਜੀ।
ਠੀਕ ਆ, ਇਹ ਵੀ ਇੱਕ ਡਿਸਪਲਿਨ ਆ।
ਹਾਂਜੀ।
ਡਿਸਪਲਿਨ ਜ਼ਿੰਦਗੀ 'ਚ ਸਾਰਾ ਕੁਝ ਹੀ ਡਿਸਪਲਿਨ ਆ, ਬਹਿਣਾ, ਖਲੋਣਾ, ਚੱਲਣਾ, ਫਿਰਨਾ, ਇਹ ਸਾਰਾ ਕੁਝ ਹੀ, ਗੱਲ ਕਰਨੀ, ਆਪ ਤੋਂ ਵੱਡੇ ਨਾਲ ਗੱਲ ਕਰਨੀ, ਡਿਸਪਲਿਨ 'ਚ ਆਉਂਦਾ।
ਹਾਂਜੀ।
ਠੀਕ ਹੈ। ਹੁਣ ਵੇਖੋ ਜਿਸ ਤਰ੍ਹਾਂ ਮਤਲਬ ਕਿ ਆਪਾਂ ਕਈ ਵਾਰ ਕਿਸੇ ਦਫ਼ਤਰ 'ਚ ਜਾਂਦੇ ਆ ਨਾ, ਕਿਸੇ ਸੀਨੀਅਰ ਦੇ ਮੰਨ ਲਓ ਦਫ਼ਤਰ 'ਚ ਜਾਂਦੇ ਆ, ਤੇ ਆਪਾਂ ਕਈ ਵਾਰ ਮੈਂ ਗਏ ਅਸੀਂ ਤੇ ਨਾਲ ਕਈ ਬੰਦੇ ਦਿਖਾਉਂਦੇ ਆ ਵੀ ਅਸੀਂ ਉਹਦੇ ਨਾਲੋਂ ਘੱਟ ਨਹੀਂ ਆ, ਆਪਣੇ ਆਪ ਨੂੰ ਮਤਲਬ ਮੰਨ ਲਓ ਹੁਣ ਮੈਂ ਤੁਹਾਡੇ ਕੋਲ ਆਇਆ ਨਾ, ਇਸੇ ਤਰੀਕੇ ਨਾਲ ਉਹਨਾਂ ਬਹਿਣਾ ਵਾ ਏਦਾਂ ਤੇ ਲੱਤ ਰੱਖ ਕੇ।
ਹਾਂਜੀ। ਹਾਂਜੀ। ਹਾਂਜੀ।
ਉਹ ਫਿਰ ਜਿਹੜਾ ਅਗਲਾ ਬੰਦਾ ਨਾ ਆਪਣਾ ਜਿਹਦੇ ਕੋਲ ਆਪਾਂ ਕੰਮ ਕਰਾਉਣਾ, ਉਹ ਫਿਰ ਵੇਖ ਲੈਂਦਾ ਵੀ ਇਹ ਨਹੀਂ ਕੰਮ ਵਾਲਾ, ਕੰਮ ਲੈਣ ਵਾਲਾ ਨਹੀਂ।
ਹਾਂਜੀ।
ਜੇ ਉਹ ਅੱਜ ਕਰ ਸਕਦਾ ਨਾ ਕੰਮ, ਉਹਨਾਂ ਕਹਿਣਾ ਨਹੀਂ ਅੱਜ ਨਹੀਂ ਤੁਹਾਡਾ ਹੋ ਸਕਦਾ, ਵੀ ਇੱਕ ਦੋ ਦਿਨ ਰੁਕਣਾ ਪੈਣਾ।
ਹਾਂਜੀ। ਠੀਕ ਹੈ।
ਤੁਸੀਂ ਗਏ ਨਾ, ਆਰਾਮ ਨਾਲ ਬਹਿ ਜਾਓ, ਜ਼ਿਆਦਾ ਨਾ ਬੋਲੋ, ਉਹਨੂੰ ਰਾਮ ਸਲਾਮ ਕਰੋ, ਉਹਨੇ ਆਪੇ ਤੁਹਾਨੂੰ ਪੁੱਛ ਲੈਣਾ ਵੀ ਹਾਂਜੀ ਭਾਜੀ ਦੱਸੋ ਕੀ ਕੰਮ ਹੈ।
ਹਾਂਜੀ। ਹਾਂਜੀ।
ਉਹਨੂੰ ਦੱਸੋ ਵੀ ਵੀਰ ਜੀ ਆਹ ਸਾਨੂੰ ਕੰਮ ਆ ਤੇ ਆਹ ਸਾਨੂੰ ਮੁਸ਼ਕਲ ਆ, ਇਹਦਾ ਹੱਲ ਕਰੋ ਸਾਨੂੰ, ਜਾਂ ਦੱਸੋ ਇਹਦਾ ਕੀ ਹੱਲ ਆ।
ਠੀਕ ਹੈ।
ਉਹ ਤੁਹਾਨੂੰ ਉਦੋਂ ਹੀ ਦੱਸ ਦੂਗਾ।
ਹਾਂਜੀ।
ਜੇ ਆਪਾਂ ਐ ਜਾ ਕੇ ਬਹਿ ਗਏ ਨਾ, ਇਹ ਡਿਸਪਲਿਨ ਚ ਆਉਂਦਾ ਵੇ ਵੀ, ਠੀਕ ਹੈ। ਕਈ ਨੂੰ ਵੇਖਿਆ ਐ ਜਾ ਕੇ ਬਹਿ ਜਾਣਗੇ, ਉਹਨੂੰ ਆਪਣੇ ਆਪ ਤੇ ਦਿਖਾਉਂਦੇ ਵੀ ਅਸੀਂ ਤੇਰੇ ਨਾਲੋਂ ਘੱਟ ਨਹੀਂ, ਪਰ ਨਹੀਂ।
ਹਾਂਜੀ।
ਅਸੀਂ ਕਿਸੇ ਕੋ ਕੰਮ ਲੈਣਾ ਵਾ, ਅਸੀਂ ਆਪਣਾ ਮਤਲਬ ਦਿਖਾਉਣਾ ਨਹੀਂ ਆ ਉਹਨੂੰ।
ਹਾਂਜੀ।
ਉਹ ਤੋਂ ਥੋੜਾ ਜਿਹਾ ਮਤਲਬ ਝੁਕਣਾ ਵੀ ਕੀ ਆ, ਆਪਣਾ ਮਤਲਬ ਕੱਢਣਾ ਉਹ ਤੋਂ ਲੈਣਾ, ਮਤਲਬ ਤਰੀਕਾ, ਸਾਨੂੰ ਤਰੀਕਾ ਆਉਣਾ ਚਾਹੀਦਾ ਗੱਲ ਕਰਨ ਦਾ ਉਹਦੇ ਨਾਲ।
ਹਾਂਜੀ। ਠੀਕ ਹੈ।
ਠੀਕ ਹੈ।
ਹਾਂਜੀ।
ਤੇ ਹੁਣ ਵੇਖੋ ਕਈਆਂ ਨੇ ਨਾ ਆਪਣੇ ਵਿਆਹਾਂ ਸ਼ਾਦੀਆਂ 'ਚ ਵੀ ਵੇਖਿਆ ਹੋਣਾ ਤਾਂ ਵੀ ਪੈਂਟ ਕੋਟ ਪਾਇਆ ਹੁੰਦਾ, ਪੈਂਟ ਕੋਟ ਪਾਇਆ ਹੁੰਦਾ ਬੜਾ ਵਧੀਆ, ਤੇ ਜਦੋਂ ਉਹ ਖਲੋਣੇ ਖਲੋਂਦੇ ਨਾ ਜਾ ਕੇ ਤੇ ਐ ਖਲੋ ਜਾਂਦੇ।
ਹਾਂਜੀ। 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 ਹਾਂਜੀ।
ਉਹ ਪੈਂਟ ਕੋਟ ਦੀ ਡਾਂਡੀ ਲੱਥ ਜਾਂਦੀ ਹੈ, ਜਿਹੜੀ ਆਪਣੀ ਪਰਸਨੈਲਿਟੀ ਆ ਨਾ, ਉਹ 'ਚ ਬਹੁਤ ਜ਼ਿਆਦਾ ਫਰਕ ਪੈਂਦਾ।
ਹਾਂਜੀ।
ਇਹ ਵੀ ਇੱਕ ਡਿਸਪਲਿਨ 'ਚ ਆਉਂਦਾ।
ਹਾਂਜੀ।
ਠੀਕ ਹੈ। ਤੁਸੀਂ ਪੈਂਟ ਕੋਟ ਪਾਇਆ ਤੇ ਦੋਵਾਂ ਲੱਤਾਂ ਦੇ ਖਲੋ ਹੈ।
ਹਾਂਜੀ।
ਠੀਕ ਹੈ। ਜਿਹੜਾ ਵੇਖਣ ਵਾਲਾ ਵਾ, ਜਿਹੜਾ ਕੋਈ ਬੰਦਾ ਆਊਗਾ ਤੁਹਾਡੇ ਨਾਲ ਗੱਲ ਕਰਨ ਵਾਲਾ, ਉਹਨੂੰ ਪਤਾ ਲੱਗੂਗਾ ਵੀ ਹਾਂ ਵਾਕਿਆ ਕੋਈ ਬੰਦਾ ਉਹ ਤੁਹਾਡੇ ਨਾਲ ਉਸੇ ਤਰੀਕੇ ਨਾਲ ਗੱਲ ਕਰੂ।
ਹਾਂਜੀ।
ਜੇ ਤੁਸੀਂ ਐਂ ਕੀਤਾ ਹੋਇਆ ਨਾ, ਤਾਂ ਉਹਨੇ ਉਸੇ ਤਰੀਕੇ ਨਾਲ ਕਰਨਾ, ਓਏ ਸਾਈਡ ਤੇ ਹੋਈ।
ਹਾਂਜੀ।
ਜੇ ਤੁਸੀਂ ਇਸ ਤਰ੍ਹਾਂ ਕੀਤਾ ਖਲੋਤੇ ਨਾ, ਤਾਂ ਕਹਿਣਾ ਭਾਜੀ ਮਾੜੀ ਸਾਈਡ ਦਿਓ।
ਹਾਂਜੀ।
ਠੀਕ ਹੈ। ਇੰਨਾ ਫਰਕ ਪੈ ਜਾਂਦਾ, ਪਰਸਨੈਲਿਟੀ 'ਚ ਫਰਕ ਪੈ ਜਾਂਦਾ ਖਲੋਣ 'ਚ। ਕਦੇ ਵੀ ਆਹ ਚੀਜ਼ ਨਹੀਂ ਖਲੋਣੀ, ਆਹ ਚੀਜ਼, ਠੀਕ ਆ।
ਹਾਂਜੀ।
ਲੀੜਾ ਕੱਪੜਾ ਪਾਓ ਵਧੀਆ, ਦੋਵਾਂ ਲੱਤਾਂ ਦੇ ਖਲੋ।
ਹਾਂਜੀ।
ਠੀਕ ਹੈ। ਤੇ ਜਦੋਂ ਕਈ ਫਿਰ ਹੋਰ ਵੇਖੋ, ਪੈਂਟ ਕੋਟ ਉਹਨਾਂ ਵੀ ਪਾਇਆ ਹੁੰਦਾ ਵਾ, ਜਾਂ ਕਿਸੇ ਦਫ਼ਤਰ 'ਚ ਆਪਾਂ ਜਾਂਦੇ ਹਾਂ, ਹੁਣ ਜਿੱਦਾਂ ਤੁਹਾਨੂੰ ਦੱਸਿਆ ਦਫ਼ਤਰ 'ਚ ਜਾਂਦੇ ਆ, ਕੋਈ ਉਹ ਦਫ਼ਤਰ ਵਾਲਾ ਆਇਆ ਨਹੀਂ, ਮੰਨ ਲਓ ਕੋਈ ਬੀਡੀਓ, ਕੋਈ ਕੋਈ ਵੀ ਅਫਸਰ ਲਾ ਲਓ, ਆਇਆ ਨਹੀਂ ਆ, ਤੇ ਉਹਦੇ ਆਉਣ ਤੋਂ ਪਹਿਲਾਂ ਨਾ ਕਈਆਂ ਦੇ ਐ ਖਲੋਤੇ ਹੁੰਦੇ।
ਹਾਂਜੀ। ਹਾਂਜੀ।
ਖਲੋਤੇ ਹੁੰਦੇ, ਕੰਧ ਨਾਲ ਲੱਗੇ ਹੁੰਦੇ ਆ ਇਸ ਤਰ੍ਹਾਂ ਐ ਜੀ। ਉਹ ਫਿਰ ਜਿਹੜਾ ਆਉਂਦਾ ਨਾ ਅੰਦਰ, ਉਹਨੂੰ ਪਤਾ ਲੱਗ ਜਾਂਦਾ ਵੀ ਇਹ ਬੰਦਾ ਕਿਹੜੇ ਹਿਸਾਬ ਦਾ ਵਾ, ਉਹ ਉਸੇ ਹਿਸਾਬ ਨਾਲ ਡੀਲ ਕਰਦਾ।
ਹਾਂਜੀ।
ਉਹਦੇ ਆਉਂਦਿਆਂ ਨੂੰ ਐ ਖਲੋ, ਆਉਂਦਾ ਵਾ, ਸਤਿ ਸ਼੍ਰੀ ਅਕਾਲ ਸਾਹਿਬ, ਜੇ ਉਹ ਜੋ ਤੁਹਾਨੂੰ ਚੰਗਾ ਲੱਗਦਾ ਵਾ ਉਹ ਬੋਲੋ। ਠੀਕ ਹੈ। ਉਹਨੂੰ ਪਤਾ ਲੱਗ ਜੂਗਾ ਕਿ ਹਾਂ ਵਾਕਿਆ ਹੀ ਸਹੀ ਆ।
ਇਹ ਮਤਲਬ ਸਾਰਾ ਕੁਝ ਹੀ ਡਿਸਪਲਿਨ ਦੇ ਵਿੱਚ ਆ।
ਠੀਕ।
ਹੁਣ ਜਿਵੇਂ ਮੈਂ ਪਰਨਾ ਬੱਧਾ, ਵੇਖਿਓ, ਇਹ ਜੇ ਮੈਂ ਪਰਨਾ ਬੱਧਾ ਨਾ, ਆਪਣੇ ਖਾਸ ਕਰਕੇ ਪਿੰਡਾਂ ਦੇ ਵਿੱਚ ਜਿਹੜੇ ਮਤਲਬ ਚੱਲਦੇ ਫਿਰਦੇ ਚੰਗੇ ਭਲੇ ਆ, ਥੋੜੇ ਜਿਹੇ ਵੱਡੀ ਉਮਰ ਦੇ ਹੋ ਗਏ, ਉਹਨਾਂ ਦੇ ਕੁਝ ਵਾਲ ਇੱਧਰ ਨਿਕਲੇ ਹੁੰਦੇ, ਕੁਝ ਇੱਧਰ ਨਿਕਲੇ ਹੁੰਦੇ, ਕੁਝ ਇੱਧਰ ਨਿਕਲੇ ਹੁੰਦੇ।
ਹਾਂਜੀ। ਹਾਂਜੀ।
ਦਾੜੀ ਦਾ ਵੀ ਕੋਈ ਸਿਸਟਮ ਨਹੀਂ ਆ ਨਾ, ਮੈਂ ਮਤਲਬ ਸ਼ੀਸ਼ਾ ਨਹੀਂ ਵੇਖਣਾ।
ਹਾਂਜੀ।
ਇਹ ਡਿਸਪਲਿਨ ਇਹ ਆ ਕਿ ਤੁਸੀਂ ਜਦੋਂ ਵੀ ਨਿਕਲਣਾ ਨਾ ਘਰੋਂ, ਆਪਣੇ ਆਪ ਨੂੰ ਪਰਨਾ ਆ, ਜਿਸ ਤਰ੍ਹਾਂ ਤੁਸੀਂ ਜੇ ਹੁਣ ਚੁੰਨੀ ਆ ਤੇ ਚੁੰਨੀ ਨੂੰ ਵਧੀਆ ਤਰੀਕੇ ਨਾਲ ਮਤਲਬ ਲੈਣਾ ਵਾ, ਇਹ ਨੀ ਵਾਲ ਕੁਝ ਐ ਨੂੰ ਖਿਲਰੇ ਹੋਣ, ਕੁਝ ਐ ਨੂੰ ਖਿਲਰੇ ਹੋਣ, ਨਾ, ਇਹਨਾਂ ਨੂੰ ਸਾਂਭਣਾ ਵਾ।
ਹਾਂਜੀ। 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 ਹਾਂਜੀ।
ਠੀਕ ਹੈ, ਪਰਨਾ ਵਿੱਚ ਤਰ੍ਹਾਂ ਹੁਣ ਮੈਂ ਬਦਾ ਪਰਨਾ ਵਾ, ਪਿੰਡ 'ਚ ਆਪਾਂ ਘਰਾਂ 'ਚ ਏਦਾਂ ਪਰਨਾ ਬੰਨੋ, ਪਰਨਾ ਇਹਨੂੰ ਸ਼ੀਸ਼ੇ 'ਚ ਵੇਖ ਕੇ ਬੰਨੋ, ਐਵੇਂ ਨਾ ਵਲੇਟੇ ਨਾ ਮਾਰੋ, ਕਿਉਂਕਿ ਤੁਹਾਡੇ ਨਾਲ ਮਤਲਬ ਜਿਹੜਾ ਬੰਦਾ ਗੱਲ ਕਰਨ ਵਾਲਾ ਵਾ ਉਹ ਸਹੀ ਤਰੀਕੇ ਨਾਲ ਡੀਲ ਕਰੇ ਤੁਹਾਨੂੰ।
ਹਮ, ਹਾਂਜੀ। ਹਾਂਜੀ। ਹਾਂਜੀ।
ਤੇ ਹੁਣ ਕਈ ਏਦਾਂ ਵੀ ਆ, ਜਿਸ ਤਰ੍ਹਾਂ ਹੁਣ ਤੁਸੀਂ ਜੇ ਪੜ੍ਹ ਲਿਖ ਕੇ ਕੋਈ ਨੌਕਰੀ ਮਿਲ ਜਾਂਦੀ ਆ, ਕੋਈ ਟੀਚਰ ਬਣ ਜਾਂਦਾ ਆ ਜਾਂ ਬੈਂਕ ਦੀ, ਬੈਂਕਾਂ 'ਚ ਖਾਸ ਕਰਕੇ ਮੈਂ ਵੇਖਿਆ, ਉਹ ਨਿੱਕੇ ਨਿੱਕੇ ਬੱਚੇ ਹੁੰਦੇ ਤੁਹਾਡੇ ਵਰਗੇ ਹੀ, ਤੇ ਅੱਗੋਂ ਬੁੱਢਾ ਕੋਈ ਆਉਂਦਾ ਵਾ, ਮਤਲਬ ਚਿੱਟੀ ਦਾੜੀ ਆ, ਤੇ ਉਹ ਉਹਨੂੰ ਕਹਿੰਦਾ ਵਾ ਮੈਡਮ, ਮੈਡਮ ਆ ਮੇਰਾ ਆਹ ਕੰਮ ਆ, ਜਾਂ ਆਹ ਵੇਖੋ ਫਾਰਮ ਆ, ਜੇ ਉਹ ਵੀ ਕੋਈ ਵੀ ਭਾਵੇਂ ਪੈਨਸ਼ਨ ਹੀ ਕਢਾਉਣ ਗਿਆ ਹੋਵੇ, ਉਹ ਮੈਡਮ ਕਹਿੰਦਾ।
ਹਮ,
ਉਹ ਜੇ ਤੁਸੀਂ ਉਹਨੂੰ ਜਾ ਕੇ ਬੇਟਾ ਕਹਿ ਦੋਗੇ ਨਾ, ਬੇਟਾ ਮੇਰਾ ਥੋੜਾ ਜਿਹਾ ਕੰਮ ਵੇਖਿਓ ਹਾਂ, ਉਹਨੇ ਤੁਹਾਡਾ ਮਤਲਬ ਜਿਹੜਾ ਗੱਲ ਨਹੀਂ ਨਾ ਵੇਖਿਆ ਸੀ, ਉਹ ਤੁਹਾਡੇ ਵੱਲ ਵੇਖੂਗੀ, ਤੁਹਾਨੂੰ ਮਤਲਬ ਚੰਗਾ ਡੀਲ ਕਰੂਗੀ।
ਹਾਂਜੀ। ਹਾਂਜੀ। ਹਾਂਜੀ।
ਹੁਣ ਅਸੀਂ ਜਾਈਏ ਨਾ, ਮੈਂ ਕਦੀ ਵੀ ਮੈਡਮ ਨਹੀਂ ਉੱਥੇ ਕਿਹਾ, ਮੈਂ ਕਹਿੰਦਾ ਭੈਣ ਜੀ ਆ ਵੇਖੋ ਸਾਡਾ ਥੋੜਾ ਜਿਹਾ ਪ੍ਰੋਬਲਮ ਹੈ ਤੇ ਕੀ ਇਹ ਕਿਵੇਂ ਹੱਲ ਹੋ ਸਕਦਾ।
ਹਾਂਜੀ। ਹਾਂਜੀ।
ਉਦੋਂ ਉਹ ਕਹਿੰਦੇ ਵੀ ਲਿਆਓ ਜੀ ਦਿਖਾਓ।
ਹਾਂਜੀ।
ਮਤਲਬ ਆਪਣੇ ਆਪ ਨੂੰ ਵਧੀਆ ਤਰੀਕੇ ਨਾਲ ਵੀ ਬੰਦਾ ਅੱਗੋਂ ਕਿਹੋ ਜਿਹਾ ਵਾ, ਉਹਨੂੰ ਅਸੀਂ ਕਿਸ ਤਰੀਕੇ ਨਾਲ ਬੋਲਣਾ।
ਹਾਂਜੀ।
ਠੀਕ ਹੈ। ਹੁਣ ਕਈ ਬੋਲਣ ਨੂੰ ਬੜਾ ਵਧੀਆ ਸਮਝਦੇ, ਜ਼ਿਆਦਾ ਬੋਲਣ ਵਾਲਾ, ਜਿਹੜਾ ਜ਼ਿਆਦਾ ਬੋਲਣਾ ਨਾ, ਇਹ ਕੋਈ ਸਮਝਦਾਰੀ ਨਹੀਂ ਆ, ਘੱਟ ਬੋਲੋ।
ਹਾਂਜੀ।
ਹੁਣ ਕਈ ਬੰਦੇ ਹੀ ਆਪਣੇ, ਤੁਹਾਂ ਸੁਣਿਆ ਹੋਣਾ ਵਾ, ਵੇਖਿਆ ਵੀ ਹੋਣਾ ਵਾ, ਵੀ ਉਹ ਨਾ ਅਗਲਾ ਜਦੋਂ ਮੈਂ ਹੀ ਗੱਲ ਕਿਸੇ ਨੂੰ ਤੁਹਾਨੂੰ ਸਮਝਾ ਰਿਹਾ ਵੀ ਬੇਟਾ ਇਸ ਤਰ੍ਹਾਂ ਨਹੀਂ ਖਲੋਣਾ, ਤਾਂ ਜੇ ਅੱਗੋਂ ਕਹਿ ਦੇਣਾ ਹਾਂ ਅੰਕਲ ਜੀ ਸਾਨੂੰ ਪਤਾ ਹੋਇਆ ਕਿਸ ਤਰ੍ਹਾਂ ਬਹਿਣਾ, ਫਿਰ ਉਹ ਕਹਿੰਦਾ ਵੀ ਚੱਲ ਤੈਨੂੰ ਪਤਾ ਤੇ ਠੀਕ ਹੈ, ਦਫਾ ਹੋ।
ਹਾਂਜੀ। ਹਾਂਜੀ।
ਅਗਲੇ ਦੀ ਜੇ ਤੁਹਾਨੂੰ ਕੋਈ ਪਤਾ ਵੀ ਆ ਨਾ, ਉਹਦੀ ਗੱਲ ਸੁਣ ਲਓ।
ਹਮ, ਹਾਂਜੀ।
ਕੋਈ ਜੋ ਸਿਖਾਉਂਦਾ ਵਾ ਜਾਂ ਦੱਸਦਾ ਵਾ ਨਾ, ਜਿਹੜੀ ਚੰਗੀ ਗੱਲ ਲੱਗਦੀ ਆ ਉਹ ਪੱਲੇ ਬੰਨੋ, ਤੇ ਬਾਕੀ ਫਾਲਤੂ ਨੂੰ ਆਪਾਂ ਕੀ ਕਰਨਾ।
ਠੀਕ ਆ।
ਕਿਸੇ ਦੇ ਅੱਗੇ ਮਤਲਬ ਜੇ ਕੋਈ ਤੁਹਾਨੂੰ ਦੱਸਦਾ ਤਾਂ ਉਹਨੂੰ ਸੁਣੋ ਜ਼ਰੂਰ।
ਹਾਂਜੀ।
ਹਰ ਵੇਲੇ ਸਿੱਖਣ ਦੀ ਕੋਸ਼ਿਸ਼ ਕਰਨੀ ਹੈ ਕਿ ਮੈਂ ਸਿੱਖਣਾ ਕੀ ਆ।
ਹਾਂਜੀ। ਠੀਕ ਹੈ।
ਠੀਕ ਆ। ਆਪ ਤੋਂ ਹੁਣ ਜਿਸ ਤਰ੍ਹਾਂ ਆਪਾਂ ਕਿਸੇ ਵੱਲ ਜਾਂਦੇ ਆ, ਉਹਨੂੰ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਬੁਲਾਓ, ਸਤਿ ਸ੍ਰੀ ਅਕਾਲ ਚਾਚਾ ਜੀ, ਤਾਇਆ ਜੀ, ਅੰਕਲ ਜੀ, ਜੋ ਤੁਹਾਨੂੰ ਲੱਗਦਾ ਵੀਰ ਜੀ, ਭਾਜੀ, ਹੈ ਕਿ ਨਹੀਂ, ਉਹ ਤਰੀਕੇ ਨਾਲ ਬੁਲਾਓ।
ਹਾਂਜੀ। ਹਾਂਜੀ।
ਅੱਗੋਂ ਫਿਰ ਉਹਨੂੰ ਕੰਮ ਦੱਸੋ ਜਾਂ ਜੇ ਵੀ ਆ, ਫਿਰ ਉਹ ਤੁਹਾਨੂੰ ਵਧੀਆ ਤਰੀਕੇ ਨਾਲ ਮਤਲਬ ਦੱਸਦਾ ਵੀ ਹਾਂ ਕੀ ਤੁਹਾਂ ਕੀ ਕਰਨਾ, ਕੀ ਨਹੀਂ ਕਰਨਾ, ਕਿੱਦਾਂ ਹੋਣਾ ਚਾਹੀਦਾ।
ਹਾਂਜੀ। ਠੀਕ ਹੈ।
ਮੰਨ ਲਓ ਜ਼ਿਆਦਾ ਨਹੀਂ ਬੋਲਣਾ।
ਹਾਂਜੀ।
ਜਿੱਥੇ ਬੋਲਣ ਦੀ ਲੋੜ ਹੈ, ਜੇ ਕੋਈ ਤੁਹਾਨੂੰ ਸਵਾਲ ਕਰਦਾ ਤੇ ਉਹਦੇ ਸਵਾਲ ਦਾ ਜਵਾਬ ਵੀ ਦਿਓ।
ਹਾਂਜੀ। ਹਾਂਜੀ।
ਦਿਮਾਗ ਨੂੰ ਥੋੜਾ ਜਿਹਾ ਖੋਲ ਕੇ ਰੱਖੋ, ਫਰੈਸ਼ ਕਰਕੇ ਰੱਖੋ ਦਿਮਾਗ ਨੂੰ।
ਹਾਂਜੀ।
ਠੀਕ ਹੈ, ਉਹਨੂੰ ਇਦਾਂ ਦਾ ਜਵਾਬ ਦਿਓ ਕਿ ਵਾਕਿਆ ਹੀ ਪਤਾ ਲੱਗੇ।
ਠੀਕ ਹੈ।
ਸਵਾਮੀ ਵਿਵੇਕਾਨੰਦ ਜੀ ਸੀ ਨਾ, ਤੇ ਉਹ ਮਤਲਬ ਬਹੁਤ ਘੱਟ ਬੋਲਦੇ, ਪਰ ਉਹ ਸੁਣਦੇ ਸਾਰਿਆਂ ਦੇ, ਤੇ ਉਹ ਸਾਰਿਆਂ ਦੀਆਂ ਗੱਲਾਂ ਤੋਂ ਹੀ ਜਵਾਬ ਇੱਕ ਦੂਜੇ ਨੂੰ ਮਤਲਬ ਦਿੰਦੇ।
ਹਾਂਜੀ। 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 ਹਾਂਜੀ।
ਠੀਕ ਹੈ, ਤੇ ਤੁਸੀਂ ਏਦਾਂ ਡਿਸਪਲਿਨ ਇਹੀ ਆ, ਡਿਸਪਲਿਨ ਚ ਸਾਰਾ ਕੁਝ ਆ, ਲੀੜਾ ਕੱਪੜਾ। ਹੁਣ ਕਈ ਬੰਦੇ ਆ ਪੱਗ ਬੰਨੀ ਹੁੰਦੀ ਆ ਤੇ ਥੱਲੇ ਚੱਪਲਾਂ ਪਾਈਆਂ ਹੁੰਦੀਆਂ, ਇਹ ਵੀ ਡਿਸਪਲਿਨ ਆ।
ਹਾਂਜੀ। ਹਾਂਜੀ।
ਹੁਣ ਵੇਖੋ ਆਪਾਂ ਜਿਹੜੇ ਕਈ ਬੰਦੇ ਨਾ ਕਹਿ ਦਿੰਦੇ ਆ ਫੌਜੀਆਂ ਨੂੰ ਵਿਚਾਰਿਆਂ ਨੂੰ ਮੈਂਟਲ, ਪਰ ਉਹ ਡਿਸਪਲਿਨ ਚ ਰਹਿੰਦੇ ਆ।
ਹੂੰ ਹੂੰ ਹੂੰ। ਹਾਂਜੀ।
ਉਹਨਾਂ ਆਪ ਤੋਂ ਵੱਡੇ ਨੂੰ ਸਤਿ ਸ੍ਰੀ ਅਕਾਲ ਬੁਲਾਉਣੀ ਬੁਲਾਉਣੀ ਆ, ਭਾਵੇਂ ਉਹ ਇੱਕ ਵਾਰ ਮਿਲਿਆ, ਦੋ ਵਾਰ ਮਿਲਿਆ।
ਹਾਂਜੀ। ਹਾਂਜੀ।
ਇਹ ਕਹਿ ਦਿੰਦੇ ਵੀ ਲੈ ਇਹਨੂੰ ਸ਼ਾਇਦ ਕੋਈ ਮਤਲਬ ਪਤਾ ਨਹੀਂ ਆ ਗੱਲ ਦਾ।
ਹਾਂਜੀ।
ਠੀਕ ਹੈ, ਠੀਕ ਇਸ ਤਰ੍ਹਾਂ। ਤੇ ਉਹਨਾਂ ਉਹ ਡਿਸਪਲਿਨ, ਉਹਨੇ ਜੇ ਬਾਹਰ ਨਿਕਲਣਾ ਨਾ, ਜੁੱਤੀ ਪਾਉਣੀ ਆ ਤੇ ਉਹਨੇ ਪਾਲਿਸ਼ ਕਰਨੀ ਆ।
ਹਾਂਜੀ। ਹਾਂਜੀ। ਹਾਂਜੀ।
ਇਹ ਨਹੀਂ ਆ ਵੀ ਘੱਟੇ ਨਾਲ ਲਿਬੜੀ ਜੁੱਤੀ ਪਾ ਕੇ ਚੱਲ ਜਾਣਾ।
ਹਾਂਜੀ।
ਜੁੱਤੀ ਨੂੰ ਪਾਲਿਸ਼ ਕਰਨਾ, ਇਹ ਵੀ ਡਿਸਪਲਿਨ ਆ। ਜੇ ਆਪਾਂ ਪੈਂਟ ਪਾਈ ਆ ਤੇ ਥੱਲੇ ਬੂਟ, ਜੁੱਤੀ ਇਸ ਤਰ੍ਹਾਂ ਮਤਲਬ ਹੋਣਾ ਚਾਹੀਦਾ, ਜਿਹੋ ਜਿਹਾ ਸਾਡਾ ਡਰੈਸ ਉਹ ਪੂਰਾ ਹੀ ਹੋਣਾ ਚਾਹੀਦਾ ਵਾ।
ਹਾਂਜੀ। ਹਾਂਜੀ।
ਜੇ ਤੁਹਾਡੇ ਡਰੈਸ 'ਚ ਇੱਕ ਵੀ ਕਮੀ ਹੋਈ ਨਾ ਕੋਈ, ਮੰਨ ਲਓ ਤੁਹਾਡਾ ਬਟਨ ਹੀ ਟੁੱਟਾ, ਤੁਹਾਡਾ ਜਿਹੜਾ ਵੀ ਧਿਆਨ ਹੈ, ਤੁਸੀਂ ਤੁਹਾਡਾ ਧਿਆਨ ਇਹੀ ਰਹਿਣਾ ਜਿਹੜੀ ਤੁਹਾਡੇ 'ਚ ਕਮੀ ਹੋਈ ਨਾ, ਜਿਹੜੀ ਤੁਹਾਡੇ 'ਚ ਕਮੀ ਕੋਈ ਵੀ ਹੋਈ, ਤੁਹਾਡਾ ਧਿਆਨ ਇਹ ਰਹਿਣਾ ਵੀ ਹੋ ਮੈਂ ਇਹਦੇ 'ਚ ਆਹ ਕਮੀ ਆ, ਤੁਹਾਡਾ ਮਤਲਬ ਕੰਮ ਵੱਲ ਧਿਆਨ ਨਹੀਂ ਜਾਣਾ।
ਹਾਂਜੀ। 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 ਹਾਂਜੀ।
ਹਮੇਸ਼ਾ ਸਿੱਖਣ ਦੀ ਕੋਸ਼ਿਸ਼ ਕਰਨੀ।
ਠੀਕ ਆ।
ਠੀਕ ਹੈ, ਕਿਸੇ ਤੋਂ ਵੀ ਪਤਾ, ਭਾਵੇਂ ਤੁਹਾਨੂੰ ਪਤਾ ਜਾਂ ਨਹੀਂ ਪਤਾ, ਸਿੱਖੋ।
ਹਾਂਜੀ।
ਸਾਰਾ ਇਹ ਮਤਲਬ ਜ਼ਿੰਦਗੀ 'ਚ ਸਿੱਖਿਆ ਨਹੀਂ ਜਾਂਦਾ, ਨਵੀਂ ਨਵੀਂ ਟੈਕਨੋਲੋਜੀ ਆਉਂਦੀ ਰਹਿੰਦੀ ਹੈ।
ਹਾਂਜੀ।
ਸਿੱਖਦੇ ਰਹੋ, ਹਰੇਕ ਤੋਂ ਸਿੱਖੋ। ਇਹ ਨਾ ਦੱਸੋ ਵੀ ਮੈਂ ਬੜਾ ਸਿਆਣਾ।
ਹਾਂਜੀ।
ਠੀਕ ਹੈ, ਜਿੱਥੇ ਤੁਹਾਨੂੰ ਕੋਈ ਪੁੱਛਦਾ ਉੱਥੇ ਦੱਸਣਾ ਵਾ, ਬੋਲਣਾ ਫਿਰ।
ਹਾਂਜੀ।
ਤੇ ਠੀਕ ਹੈ ਬੇਟਾ, ਹੁਣ ਤੁਸੀਂ ਨਾ ਇਹ ਡਿਸਪਲਿਨ ਬਾਰੇ ਤੁਹਾਨੂੰ ਜੋ ਦੱਸਿਆ ਨਾ, ਅਜੇ ਹੋਰ ਵੀ ਬੜੀਆਂ ਗੱਲਾਂ ਵਾ, ਬਾਕੀ ਮੈਂ ਤੁਹਾਨੂੰ ਹੁਣ ਆ ਸਕੂਲ ਦਾ ਵੀ ਦੱਸਦਾ ਵਾਂ।
ਹਾਂਜੀ। ਹਾਂਜੀ।
ਤੇ ਜਿਹੜੇ ਬੱਚੇ ਨਹੀਂ ਆਏ, ਉਹਨਾਂ ਨੂੰ ਵੀ ਡਿਸਪਲਿਨ ਬਾਰੇ ਦੱਸਣਾ ਵਾ।
ਹਾਂਜੀ। ਹਾਂਜੀ।
ਤੇ ਜਿਹੜੀਆਂ ਹੁਣ ਮੈਂ ਤੁਹਾਨੂੰ ਦੱਸੀਆਂ ਸੀ ਗੱਲਾਂ ਵੀ ਜ਼ਿੰਦਗੀ ਜੀਣ ਦੇ ਆਸਾਨ ਤਰੀਕੇ, ਠੀਕ ਹੈ, ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਢਾਲਣਾ ਵੀ ਆ।
ਹਾਂਜੀ। ਹਾਂਜੀ।
ਢਾਲੋਗੇ ਫਿਰ ਪਤਾ ਲੱਗਣਾ ਵਾ, ਇਹ ਇਕੱਲਾ ਸੁਣਨ ਨਾਲ ਕੋਈ ਨਹੀਂ ਆ।
ਹਾਂਜੀ।
ਜੇ ਆ ਡਿਸਪਲਿਨ ਆ, ਇਹਨੂੰ ਵੀ ਜੇ ਤੁਸੀਂ ਸੁਣ ਲਿਆ ਇਹਨੂੰ ਢਾਲਿਆ ਨਾ ਤੇ ਇਹ ਕੋਈ ਫਾਇਦਾ ਨਹੀਂ ਹੈ ਫਿਰ।
ਹਾਂਜੀ।
ਜੋ ਤੁਸੀਂ ਸਿੱਖਦੇ ਜੇ, ਸੁਣਦੇ ਜੇ, ਉਹਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾ ਲੈਣਾ, ਉਹਨੂੰ ਜ਼ਿੰਦਗੀ ਵਿੱਚ ਢਾਲ ਲੈਣਾ ਵਾ, ਫਿਰ ਫਾਇਦਾ ਵਾ।
ਠੀਕ ਆ। ਹਾਂਜੀ।
ਤੇ ਲਿਆ ਬਾਕੀ ਕਾਪੀ ਤੁਸੀਂ ਦਿਖਾਓ।
ਆ ਲਓ।
ਇਹ ਡਿਸਪਲਿਨ ਬਾਰੇ ਬਾਕੀ ਹੋਰ ਤੁਸੀਂ ਨਾ ਨਵਾਂ ਕੋਈ ਟੌਪਿਕ ਤੁਹਾਡੇ ਧਿਆਨ ਚ ਆਇਆ ਤੇ ਦੱਸਿਓ ਮੈਨੂੰ, ਪਹਿਲਾਂ ਦੱਸ ਦਿਆ ਕਰੋ, ਫਿਰ ਮੈਂ ਜਦੋਂ ਮਤਲਬ ਬੰਦਾ ਸਟੱਡੀ ਕਰ ਲੈਂਦਾ, ਕੋਈ ਹੋਰ ਚੀਜ਼ ਵੇਖ ਲੈਂਦਾ, ਸੁਣ ਲੈਂਦਾ ਜਾਂ YouTube ਤੋਂ, ਫਿਰ ਬੰਦਾ ਤੁਹਾਨੂੰ ਹੋਰ ਵੀ ਤਰੀਕੇ ਨਾਲ ਸਮਝਾ ਸਕਦਾ।
ਹਾਂਜੀ। ਹਾਂਜੀ। ਹਾਂਜੀ।
ਠੀਕ ਹੈ, ਮੈਨੂੰ ਦੱਸ ਦਿਆ ਕਰੋ ਕਿ ਅੰਕਲ ਜੀ, ਅਸੀਂ ਐ ਟੌਪਿਕ ਤੇ ਸਿੱਖਣਾ ਚਾਹੁੰਦੇ ਆ, ਸਾਨੂੰ ਆਹ ਮਾੜਾ ਜਿਹਾ ਸਮਝਾਓ।
ਠੀਕ ਹੈ।
ਤੇ ਅੱਜ ਬਸ ਇਹ ਇੰਨਾ ਹੀ।
ਹਾਂਜੀ।
ਤੇ ਆ
ਇਹ ਸਾਨੂੰ ਸਕੂਲ ਦਾ ਥੋੜਾ ਜਿਹਾ ਕੰਮ ਅਹ, ਮਿਲਿਆ ਸੀ, ਵੇਖਿਓ ਕਿੱਦਾਂ ਕਰਨਾ।
ਠੀਕ ਠੀਕ ਹੈ, ਠੀਕ ਹੈ।
ਹਾਂਜੀ।